ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਦਿਨ ਪਹਿਲਾਂ ਮੀਟਿੰਗਾਂ ਹੋਈਆਂ ਨੇ, ਸਾਰੇ ਉਹਨਾਂ ਦੇ ਲਗਭਗ ਅਹਿਮ ਲੋਕ, ਅਹਿਮ ਮੈਂਬਰ ਸ਼ਾਮਲ ਹੋਏ, ਜਿਹੜੇ ਨਹੀਂ ਹੋਏ ਉਹ ਕਾਨਫਰੰਸ ਕਾਲ ਤੇ ਆ ਗਏ ਪਤਾ ਲੱਗਿਆ। ਲਗਭਗ ਸਾਰੇ ਅਹਿਮ ਅਕਾਲੀ ਦਲ ਦੇ ਆਗੂਆਂ ਨਾਲ ਉਹਨਾਂ ਨੇ ਹਰ ਮੁੱਦੇ ਤੇ ਪੱਖ ਜਾਣਿਆ ਔਰ ਬੜੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ। ਵੈਸੇ ਤਾਂ ਕੱਲ੍ਹ ਸ਼ਾਮ ਨੂੰ ਮੈਂ ਇਹ ਰਿਪੋਰਟ ਕੀਤਾ ਸੀਗਾ, ਤੁਸੀਂ ਇਹਦੇ ਵਿੱਚ ਹੋਰ ਜਿਹੜੀ ਇਹਨੂੰ ਖੋਜ ਦੇ ਵਿੱਚ ਲਿਆਂਦਾ ਹੈ, ਕੀ ਕੁਝ ਹੋਇਆ ਸੁਖਬੀਰ ਬਾਦਲ ਦੀਆਂ ਇਹਨਾਂ ਮੀਟਿੰਗਾਂ 'ਚ ਔਰ ਪੰਥਕ ਪੋਲਿਟਿਕਸ ਕਿੱਧਰ ਨੂੰ ਤੁਰੂਗੀ ਇਸ ਤੋਂ ਬਾਅਦ ਹੁਣ?
ਇੱਕ ਤਾਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਸੀਗੀ, ਉਹ ਸੀਗਾ ਸੁਖਬੀਰ ਬਾਦਲ ਦਾ ਅਸਤੀਫੇ ਨੂੰ ਸਵੀਕਾਰ ਕਰਨਾ। ਇਹ ਇਸ ਮੀਟਿੰਗ ਦਾ ਅਹਿਮ ਏਜੰਡਾ ਸੀ ਔਰ ਮੈਨੂੰ ਜੋ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਿ ਇਸ ਗੱਲ ਦੇ ਉੱਤੇ ਸਹਿਮਤੀ ਹੋ ਗਈ ਹੈ ਕਿ ਜਨਵਰੀ ਦੇ ਪਹਿਲੇ ਮਹੀਨੇ ਦੇ ਵਿੱਚ ਉਹਨਾਂ ਦੇ ਅਸਤੀਫਾ ਜਿਹੜਾ ਹੈਗਾ ਉਹ ਸਵੀਕਾਰ ਕਰ ਲਿਆ ਜਾਏ, ਕਰਕੇ ਭੇਜਿਆ ਜਾਏਗਾ। ਪਰ ਇਹਦਾ ਮਤਲਬ ਇਹ ਨਹੀਂ ਕਿ ਸੁਖਬੀਰ ਬਾਦਲ ਜਿਹੜੇ ਹੈਗੇ ਆ ਉਹ ਇਹਨਾਂ ਇਸ ਪੋਲਿਟਿਕਸ ਤੋਂ ਪਿੱਛੇ ਹਟ ਰਹੇ ਆ। ਇਹ ਹੈ ਕਿ ਉਹ ਇੱਕ ਕਦਮ ਪਿੱਛੇ ਹਟਾ ਕੇ ਦੁਬਾਰਾ ਹਮਲਾਵਰ ਰੁਖ ਅਪਣਾਉਣਗੇ। ਉਹ ਇਸ ਮੀਟਿੰਗਾਂ ਤੋਂ ਬਹੁਤ ਸਾਫ਼-ਸਾਫ਼ ਤੌਰ ਤੇ ਜ਼ਾਹਿਰ ਹੋਇਆ, ਜਦੋਂ ਉਹਨਾਂ ਨੇ ਸਾਰੇ ਗਰੁੱਪ ਨੂੰ ਆਪਣੇ ਇਹ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਡੈਲੀਗੇਟਸ ਬਣਾਓ ਔਰ ਉਹ ਵਾਲੇ ਬੰਦੇ ਬਣਾਓ ਜਿਹੜੇ ਪਿਓਰਲੀ ਪਿਓਰਲੀ ਸਾਡੇ ਵਿਸ਼ਵਾਸ ਪਾਤਰ ਹੋਣ, ਤੇ ਮਤਲਬ ਉਹ ਜਿੰਨੇ ਮੈਂਬਰਸ ਬਣਨਗੇ, ਮੈਂਬਰਾਂ ਦੇ ਉੱਪਰ ਫਿਰ ਡੈਲੀਗੇਟਸ ਬਣਨੇ ਆ। ਡੈਲੀਗੇਟਸ ਏਦਾਂ ਨਾ ਹੋਣ ਕਿ ਭਈ ਕਹਿਣ ਨੂੰ ਸਾਡਾ ਹੋਵੇ ਲੇਕਿਨ ਵੋਟ ਉਧਰ ਪਾ ਜੇ। ਇਸ ਕਰਕੇ ਥੋੜਾ ਜਿਹਾ ਇਸ ਗੱਲ ਦਾ ਉਹਨਾਂ ਨੇ ਆਪਣੇ ਸਾਰੇ ਬੰਦਿਆਂ ਨੂੰ ਕਿਹਾ ਕਿ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਏ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਜਦੋਂ ਚੋਣਾਂ ਹੋਣਗੀਆਂ, ਸਪੋਜ਼ ਕਰੋ ਪ੍ਰਧਾਨਗੀ ਦੀਆਂ, ਤਾਂ ਜਿਹੜਾ ਵੀ ਪ੍ਰਧਾਨਗੀ ਦੇ ਲਈ ਖੜਾ ਹੋਏਗਾ ਉਹ ਉਹਨਾਂ ਡੈਲੀਗੇਟਸ ਤੇ ਡਿਪੈਂਡ ਕਰੇਗਾ ਕਿ ਉਹਦੇ ਕੋਲ ਕਿੰਨੇ ਨੇ। ਸਭ ਤੋਂ ਜ਼ਿਆਦਾ ਜਿਹੜਾ ਹੋਏਗਾ ਉਹ ਜਿੱਤੇਗਾ। ਤਾਂ ਇਹਦਾ ਮਤਲਬ ਹੈ ਕਿ ਸੁਖਬੀਰ ਬਾਦਲ ਉਸ ਤਰ੍ਹਾਂ ਹੀ ਫਿਰ ਘੁਮਾ ਕੇ ਘੁੰਮ ਕੇ ਫਿਰ ਪਾਰਟੀ ਦੀ ਕਮਾਂਡ ਸੰਭਾਲਣ ਲਈ ਤਿਆਰ ਹੋ ਜਾਣਗੇ। ਹਾਲਾਂਕਿ ਦੇਖੋ, ਇੱਕ ਗੱਲ ਬੜੀ ਇਹਦੇ 'ਚ ਇੰਟਰਸਟਿੰਗ ਫੈਕਟ ਹੈ, ਉਹ ਇਹ ਕਿ ਜਦੋਂ ਦੋ ਦਸੰਬਰ ਨੂੰ ਇਹ ਕਿਹਾ ਸੀ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਹੈ ਉਹ ਪੰਥ ਦੀ ਅਗਵਾਈ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈ ਜਾਂ ਸਫਲ ਨਹੀਂ ਰਹੀ, ਤਾਂ ਉਹਦੇ ਵਿੱਚ ਕਲੀਅਰ ਸੀ ਕਿ ਇਹ ਸਾਰੀ ਲੀਡਰਸ਼ਿਪ ਨੂੰ ਹੁਣ ਪਿੱਛੇ ਹਟ ਜਾਣਾ ਚਾਹੀਦਾ। ਪਰ ਮੈਨੂੰ ਇਹ ਲੱਗ ਨਹੀਂ ਰਿਹਾ ਕਿ ਇਸ ਤਰ੍ਹਾਂ ਦਾ ਕੁਝ ਹੋਏਗਾ। ਸੁਖਬੀਰ ਬਾਦਲ ਫਿਰ ਧੜੱਲੇ ਨਾਲ ਹੀ ਆਪਣੇ ਦੁਬਾਰਾ ਇਸ ਅਕਾਲੀ ਦਲ ਦੇ ਉੱਤੇ ਆਉਣ ਦੀ ਕੋਸ਼ਿਸ਼ ਕਰਨਗੇ ਹੀ ਕਰਨਗੇ, ਇਹ 'ਚ ਕੋਈ ਉਹ ਨਹੀਂ। ਜਿਹੜੀ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਗੱਲ ਸੀ, ਉਹਦੇ 'ਚ ਇਸ ਦੇ 'ਚ ਕੁਝ ਕੋਈ ਵੀ ਨਿਰਣੈ ਨਹੀਂ ਹੋਇਆ, ਬਲਕਿ ਇਹ ਕਿਹਾ ਗਿਆ ਸਾਰੇ ਜਿਹੜੇ ਵੀ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਉਹ ਹਲਕਾ ਇੰਚਾਰਜ ਨੇ, ਚਾਹੇ ਉਹ ਕੋਰ ਕਮੇਟੀ ਦੇ ਮੈਂਬਰਸ ਨੇ, ਜਿੰਨੇ ਵੀ ਨੇ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਦੂਰ ਹੀ ਰੱਖੋ। ਮਤਲਬ ਉਹ ਫਿਰ ਅਗਰ ਉਹ ਦੂਰ ਰੱਖਿਆ ਜਾਂਦੇ ਨੇ ਤਾਂ ਫਿਰ ਜਿਹੜਾ ਫੈਸਲਾ ਹੈ ਅਕਾਲ ਤਖਤ ਸਾਹਿਬ ਤੋਂ ਹੋਇਆ ਹੋਇਆ ਵੀ ਆਪਣੇ ਸਾਰੇ ਚੁੱਲ੍ਹੇ ਬੰਦ ਕਰਕੇ ਇਕੱਠੇ ਹੋਵੋ ਤੇ ਇੱਕ ਸੱਤ ਮੈਂਬਰੀ ਕਮੇਟੀ ਇਹ ਜਿਹੜੀ ਹੈ ਉਹ ਕਰੇ, ਫਿਰ ਉਹਦਾ ਕੀ ਹੋਏਗਾ? ਉਹ ਹੁਕਮਨਾਮੇ ਦੀ ਕੀ ਹੁਕਮ ਅਦੂਲੀ ਹੋਏਗੀ? ਇਹ ਇੱਕ ਵੱਡਾ ਸਵਾਲ ਹਜੇ ਵੀ ਖੜਾ ਹੈ ਜਿਹਦੇ ਤੇ ਅਕਾਲੀ ਦਲ ਕੋਈ ਕੁਝ ਨਹੀਂ ਕਰ ਪਾਇਆ। ਤੀਸਰੀ ਇੱਕ ਚੀਜ਼ ਆਈ ਸੀ ਕਿ ਜਥੇਦਾਰਾਂ ਨਾਲ ਜਿਹੜਾ ਟਕਰਾਓ ਵਾਲੀ ਸਥਿਤੀ ਪੈਦਾ ਹੋ ਰਹੀ ਹੈ ਉਸ ਦਾ ਕੀ ਹੈ। ਉਹਦੇ ਵਿੱਚ ਮੈਨੂੰ ਲੱਗਦਾ ਕਿ ਸਾਰੇ ਬੰਦੇ ਇੱਕ ਸਹਿਮਤ ਨਹੀਂ ਸੀਗੇ। ਉਹਦੇ ਚ ਵੱਡੀ ਗਿਣਤੀ ਜਿਹੜੀ ਸੀ ਉਹ ਇਹ ਸੀ ਸਾਨੂੰ ਇਹ ਟਕਰਾਓ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਪੈਣਾ ਚਾਹੀਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਘੱਟੋ ਘੱਟ ਇਹ ਲੋਕ ਇਹ ਜਾਣਦੇ ਨੇ ਕਿ ਜਥੇਦਾਰ ਸਾਹਿਬ ਹੋਰਾਂ ਨਾਲ ਟਕਰਾਓ ਦੀ ਸਥਿਤੀ ਦਾ ਮਤਲਬ ਹੈ ਕਿ ਤੁਸੀਂ ਪੰਥ ਨੂੰ ਆਪਣੇ ਖਿਲਾਫ ਕਰ ਲੈਣਾ। ਸੋ ਇਹ ਇੱਕ ਗਈ ਗੱਲ ਉੱਥੇ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਹੈ, ਇਸ ਤੇ ਜੋ ਵੀ ਮਤਲਬ ਕਦਮ ਚੁੱਕਿਆ ਗਿਆ ਇਹ ਠੀਕ ਨਹੀਂ ਹੈ। ਇਹਦਾ ਜੋ ਮੋਮੈਂਟਮ ਖੜਾ ਹੋਇਆ ਸੀ, ਮਤਲਬ ਮਾਫੀ ਨਾਮਾ ਹੋਣ ਤੋਂ ਬਾਅਦ ਜਿਹੜੀ ਸੇਵਾ ਹੋਈ ਹੈ ਪੂਰੀ ਹੋਈ ਹੈ, ਉਸ ਤੋਂ ਬਾਅਦ ਇੱਕ ਮੋਮੈਂਟਮ ਜ਼ਰੂਰ ਅਕਾਲੀ ਦਲ ਪ੍ਰਤੀ ਬਣਨ ਲੱਗ ਗਿਆ ਸੀਗਾ ਕਿ ਠੀਕ ਹੈ ਚਲੋ ਜੋ ਵੀ ਜੇ ਅਕਾਲ ਤਖਤ ਸਾਹਿਬ ਨੇ ਮਾਫ ਹੀ ਕਰ ਦਿੱਤਾ ਤਾਂ ਫਿਰ ਹੁਣ ਇਸੇ ਦਲ ਨੂੰ ਅੱਗੇ ਚੱਲਣ ਦਈਏ। ਪਰ ਇਸ ਐਪੀਸੋਡ ਦੇ ਵਿੱਚ ਹੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਆ ਗਿਆ, ਜਾਂ ਕਹੋ ਕਿ ਵਲਟੋਹਾ ਸਾਹਿਬ ਨੇ ਜਿਹੜੀ ਇਨਡਾਇਰੈਕਟਲੀ ਵਾਰ ਕੀਤੇ ਆ ਉਹਨਾਂ ਦੇ ਉੱਤੇ, ਉਹਦੇ ਨਾਲ ਮੈਨੂੰ ਲੱਗਦਾ ਕਿ ਜਿਹੜਾ ਮੋਮੈਂਟਮ ਬਣਿਆ ਸੀ ਉਹ ਸਾਰੇ ਦਾ ਸਾਰਾ ਫਿਰ ਖਤਮ ਹੋ ਗਿਆ। ਤੇ ਇਸ ਗੱਲ ਨੂੰ ਜਿਹੜੇ ਇਹ ਹਲਕਾ ਇੰਚਾਰਜ ਨੇ, ਚਾਹੇ ਉਹ ਜ਼ਿਲ੍ਹੇ ਪ੍ਰਧਾਨ ਨੇ, ਇਹਨਾਂ ਨੇ ਵੀ ਇਹ ਮਹਿਸੂਸ ਕੀਤਾ, ਤਾਂ ਉਹਨਾਂ ਨੇ ਕੱਲ੍ਹ ਇਹ ਗੱਲ ਉੱਥੇ ਰੱਖੀ ਵੀ ਸੀ ਕਿ ਸਾਨੂੰ ਇਸ ਟਕਰਾਓ ਦੀ ਸਥਿਤੀ ਤੋਂ ਬਚਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਹੋਈ ਹੈ, ਹੁਣ ਮੀਟਿੰਗਾਂ ਚੱਲਦੀਆਂ ਰਹੀਆਂ, ਤੇ ਇਹਦਾ ਮਤਲਬ ਇਹ ਤਾਂ ਹੈ ਹੀ ਹੈ ਕਿ ਪਾਰਟੀ ਇਹਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ। ਪਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਕਿ ਉਹ ਇੰਨਾ ਲੁਕ ਛੁਪ ਕੇ ਕਿਉਂ ਯਾਰ ਕੰਮ ਕਰ ਰਹੇ। ਇਹ ਤਾਂ ਪਾਰਟੀ ਆਫਿਸ 'ਚ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਜੇ ਕਰਨੀਆਂ ਵੀ ਸੀ ਤਾਂ ਉੱਥੇ ਪਾਰਟੀ ਆਫਿਸ 'ਚ ਕਰ ਸਕਦੇ ਸੀਗੇ ਤਾਂ ਕਿ ਸਭ ਨੂੰ ਪਤਾ ਲੱਗਦਾ, ਲੇਕਿਨ ਬਹੁਤ ਹੀ ਗੁਪਤ ਤਰੀਕੇ ਨਾਲ ਕੀਤੀਆਂ ਗਈਆਂ। ਔਰ ਤੁਸੀਂ ਇਹ ਦੇਖੋ ਕਿ ਅਸੀਂ ਇੰਨੇ ਬੰਦਿਆਂ ਨੂੰ ਫੋਨ ਕੀਤੇ ਆ ਕੱਲ ਇਸ ਚੀਜ਼ ਨੂੰ ਪਤਾ ਕਰਨ ਵਾਸਤੇ, ਕਿਸੇ ਨੇ ਵੀ ਮਤਲਬ ਐ ਕਹੋ ਕਿ ਖੁੱਲ ਕੇ ਕੋਈ ਗੱਲ ਨਹੀਂ ਕੀਤੀ। ਇਹਦਾ ਮਤਲਬ ਕਿ ਇੱਕ ਦਬਾਅ ਤਾਂ ਪਾਰਟੀ ਲੀਡਰਸ਼ਿਪ ਦਾ ਉਹਨਾਂ ਦੇ ਉੱਤੇ ਹੈਗਾ ਹੀ।
ਦੇਖੋ, ਤਖਤਾਂ ਨਾਲ ਟਕਰਾਅ ਨਾ ਹੋਵੇ ਇਹ ਗੱਲ ਤਾਂ ਉੱਭਰੀ ਹੈ। ਔਰ ਦੂਜੀ ਗੱਲ ਜਿਹੜੀ ਤੁਸੀਂ ਕਹੀ, ਇੱਕ ਗੱਲ ਸਾਰਿਆਂ ਨੂੰ ਕਿ ਇਹਨੂੰ ਬਾਹਰ ਨਹੀਂ ਕੱਢਣਾ, ਜੋ ਵੀ ਗੱਲਬਾਤ ਹੋ ਰਹੀ ਹੈ ਇਹਨੂੰ ਬਾਹਰ ਨਾ ਕੱਢਿਆ ਜਾਵੇ, ਇਹ ਸਾਰਿਆਂ ਤੇ ਪ੍ਰੈਸ਼ਰ ਸੀ। ਜਦੋਂ ਮੈਂ ਕੱਲ ਦੁਪਹਿਰ ਤੋਂ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਮੈਂ ਵੀ ਇਹ ਫੀਲ ਕਰ ਰਿਹਾ ਸੀ, ਜਦੋਂ ਮੇਰੀ ਤੁਹਾਡੇ ਨਾਲ ਗੱਲ ਹੁੰਦੀ ਹੈ ਵੀ ਇਹਨੂੰ ਇਹਨੂੰ ਹੋਰ ਜ਼ਰਾ ਖੋਜ ਕਰੋ, ਤਾਂ ਉਸ ਤੋਂ ਪਹਿਲਾਂ ਤੱਕ ਕੋਈ ਮੂੰਹ ਖੋਲਣ ਲਈ ਤਿਆਰ ਹੀ ਨਹੀਂ ਸੀ। ਸੋ ਵਿਅਕਤੀਆਂ ਦਾ ਇਸ ਸਥਿਤੀ ਦੇ ਵਿੱਚ ਚਲੇ ਜਾਣਾ ਵੀ ਆਪਣੀ ਪਾਰਟੀ ਦੀ ਅਧਿਕਾਰਤ ਤੁਸੀਂ ਮੀਟਿੰਗ ਰੱਖੋ ਤੇ ਉਹ ਚ ਫੈਸਲੇ ਲਓ, ਉਹ ਚ ਕੀ ਮੁਸ਼ਕਲ ਆ, ਠੀਕ ਨਾ ਜੀ? ਭਾਸਕਰ ਸਾਹਿਬ, ਅਕਾਲੀ ਦਲ ਦੀ ਇਸ ਸਥਿਤੀ ਦੇ ਵਿੱਚ ਜਿਹੜੀ ਅਗਲੇ ਦਿਨਾਂ ਦੀ ਰਣਨੀਤੀ ਹੈ, ਕਿਉਂਕਿ ਜਿਹੜੀ ਕਾਰਜਕਾਰਨੀ ਦੀ ਮੀਟਿੰਗ ਹੈ ਐਗਜ਼ੈਕਟਿਵ ਬਾਡੀ ਦੀ, ਅੰਤਰਿਮ ਕਮੇਟੀ ਦੀ, ਸ਼੍ਰੋਮਣੀ ਕਮੇਟੀ ਵਾਲੀ ਮੈਂ ਗੱਲ ਕਰ ਰਿਹਾ, ਉਹ ਇਕੱਤੀ ਨੂੰ ਕਰਤੀ ਗਈ ਹੈ, ਤੀਹ ਬੰਦ ਹੋਣ ਕਰਕੇ। ਔਰ ਇਹ ਸਾਰੇ ਮਾਮਲੇ ਏਡੇ ਆਸਾਨ ਨਹੀਂ ਹੈ। ਜੇ ਤੁਸੀਂ ਹੁਕਮਨਾਮਾ ਅੱਧਾ ਅਧੂਰਾ ਮੰਨਦੇ ਹੋ, ਅੱਧਾ ਅਧੂਰਾ ਨਹੀਂ ਮੰਨਦੇ, ਮੰਨ ਲਓ ਉਹਨਾਂ ਨੇ ਸੁਧਾਰ ਲਹਿਰ ਵਾਲਿਆਂ ਨੇ ਆਪਣਾ ਸਾਰਾ ਭੰਗ ਕਰਤਾ ਦਲ ਜਥੇਦਾਰ ਦੇ ਕਹਿਣ ਤੇ, ਉਹ ਤਾਂ ਵਿੱਚ ਵਿਚਾਲੇ ਫਸ ਗਏ। ਇੱਧਰ ਫੈਸਲਾ ਹੋ ਰਿਹਾ ਵੀ ਅਸੀਂ ਉਹਨਾਂ ਨੂੰ ਨਾਲ ਲੈਣਾ ਨਹੀਂ, ਨਹੀਂ ਲੈਣਾ ਚਾਹੀਦਾ, ਜਾਂ ਤੇ ਦੂਜੇ ਬੰਨੇ ਜਿਹੜਾ ਸੱਤ ਮੈਂਬਰੀ ਕਮੇਟੀ ਉਹਨੂੰ ਐਜ it is ਕੋਆਪਟ ਨਾ ਕਰੋ ਜਾਂ ਅਡਾਪਟ ਨਾ ਕਰੋ, ਤਾਂ ਫਿਰ ਹੁਕਮਨਾਮਾ ਤੇ ਅਧੂਰਾ ਹੀ ਮੰਨਿਆ ਗਿਆ ਨਾ। ਸੁਖਬੀਰ ਬਾਦਲ ਦਾ ਜਿਹੜਾ ਅਸਤੀਫਾ ਪ੍ਰਵਾਨ ਕਰਨਾ ਉਹ ਤਿੰਨਾਂ ਦਿਨਾਂ 'ਚ ਨਹੀਂ ਹੋਇਆ, ਵੀਹਾਂ 'ਚ ਵੀ ਨਹੀਂ ਹੋਇਆ, ਗਾਂਹ ਦੀ ਗਾਂਹ ਤੁਰਿਆ ਗਿਆ। ਸੋ ਅਸੀਂ ਇਹਨੂੰ ਪਾਰਸ਼ਲੀ ਮੰਨਣ ਦੀ ਸਥਿਤੀ 'ਚ ਜਾ ਕੇ ਕੀ ਪੂਰੀ ਤਰ੍ਹਾਂ ਸਿੱਖ ਪੰਥ ਦੀ ਹਮਦਰਦੀ, ਸਿੰਪਥੀ ਲੈ ਸਕਾਂਗੇ? ਇਹ ਸਵਾਲ ਅਕਾਲੀ ਦਲ 'ਚ ਤੁਰਿਆ ਹੋਇਆ।
ਨਹੀਂ, ਜਿਸ ਤਰੀਕੇ ਨਾਲ ਇਹ ਗੱਲਾਂ ਅੱਗੇ ਤੁਰ ਰਹੀਆਂ, ਦੇਖੋ ਇਸ ਦੇ ਵਿੱਚ ਤੇ ਕੋਈ ਦੋ ਰਾਏ ਨਹੀਂ ਕਿ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਮੰਨਣ ਵਾਸਤੇ ਦੋ ਤਰੀਕੇ ਦੀ ਹੀ ਦਿੱਕਤਾਂ ਆ ਰਹੀ ਸੀਗੀ। ਇੱਕ ਕਿ ਸੁਖਬੀਰ ਸਿੰਘ ਬਾਦਲ ਸਣੇ ਉਹ ਸਾਰੇ ਵਰਕਿੰਗ ਕਮੇਟੀ ਦੇ ਜਿਹੜੇ ਹੋਰ ਅਹੁਦੇਦਾਰ ਸੀਗੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅਸਤੀਫੇ ਤੋਂ ਬਾਅਦ ਅਸਤੀਫਾ ਦਿੱਤਾ ਸੀਗਾ, ਉਹਨਾਂ ਨੂੰ ਤਿੰਨ ਦਿਨਾਂ ਦੇ ਵਿੱਚ ਐਕਸੈਪਟ ਕਰਨ ਵਾਸਤੇ ਉਸ ਹੁਕਮਨਾਮੇ ਦੇ ਵਿੱਚ ਲਿਖਿਆ ਸੀਗਾ। ਬਾਅਦ ਚੋਂ ਵੀਹ ਦਿਨ ਦੀ ਟਾਈਮ ਦੀ ਗੱਲ ਚੱਲੀ, ਉਹ ਵੀਹ ਦਿਨ ਦਾ ਟਾਈਮ ਵੀ ਉਸ ਤਰੀਕੇ ਨਾਲ ਨਹੀਂ ਅੱਗੇ ਵਧ ਰਿਹਾ ਸੀਗਾ ਜਾਂ ਉਸ ਤਰੀਕੇ ਨਾਲ ਅਕਾਲੀ ਦਲ ਵੀ ਨਹੀਂ ਅੱਗੇ ਵਧ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਰੈਜ਼ਿਗਨੇਸ਼ਨ ਨੂੰ ਐਕਸੈਪਟ ਕੀਤਾ ਜਾਏ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਸੁਖਬੀਰ ਬਾਦਲ ਉਹਨਾਂ ਨਾਲ ਮੀਟਿੰਗ, ਬਾਅਦ ਚੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਮੀਟਿੰਗ। ਹਾਲਾਂਕਿ ਇਨ ਬਿਨ ਮੀਟਿੰਗ ਦੇ ਵਿੱਚ ਕੀ ਹੋਇਆ ਉਹਦੀ ਗੱਲਾਂ ਬਾਹਰ ਬਹੁਤੀ ਨਹੀਂ ਨਿਕਲ ਕੇ ਆਈਆਂ, ਪਰ ਕੁਝ ਗੱਲਾਂ ਇਸ ਤਰੀਕੇ ਦੇ ਨਿਕਲ ਕੇ ਆਈਆਂ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਸੁਖਬੀਰ ਬਾਦਲ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਪਣਾ ਅਸਤੀਫਾ ਦੇ ਦਿਓ ਜਾਂ ਅਸਤੀਫਾ ਤੁਹਾਡਾ ਐਕਸੈਪਟ ਹੋ ਜਾਣਾ ਚਾਹੀਦਾ। ਉਸ ਵਕਤ ਕਥਿਤ ਤੌਰ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਹਾ ਸੀ ਵੀ ਉਹਨੂੰ ਟਾਈਮ ਦਿਓ। ਮੈਨੂੰ ਲੱਗਦਾ ਉਹ ਜਿਹੜੀ ਕੱਲ੍ਹ ਦੀ ਵੀ ਮੀਟਿੰਗ ਹੈਗੀ ਹੈ, ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈਗੀ ਹੈ, ਵੈਸੇ ਕੋਰ ਕਮੇਟੀ ਦੀ ਮੀਟਿੰਗ ਜਦ ਅਕਾਲੀ ਦਲ ਬੁਲਾਉਂਦਾ ਤੇ ਗੱਜ ਵੱਜ ਕੇ ਬੁਲਾਉਂਦਾ, ਐਤਕੀ ਕੋਰ ਕਮੇਟੀ ਦੀ ਮੀਟਿੰਗ ਬਿਲਕੁਲ ਇੱਕ ਤਰੀਕੇ ਨਾਲ ਸੀਕ੍ਰੇਟ ਮੀਟਿੰਗ ਕਹੀਏ ਇਹਨੂੰ ਤੇ ਜ਼ਿਆਦਾ ਵਧੀਆ ਹੋਏਗਾ। ਪਰ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਤੇ ਹੋ ਗਿਆ ਕਿ ਵੀ ਜਨਵਰੀ ਦੇ ਪਹਿਲੇ ਹਫ਼ਤੇ ਸੁਖਬੀਰ ਸਿੰਘ ਬਾਦਲ ਜਿਹੜੇ ਆਲਰੇਡੀ ਰਿਜ਼ਾਈਨ ਦੇ ਚੁੱਕੇ ਨੇ ਔਰ ਚੌਦਾਂ ਤਰੀਕ ਨੂੰ ਚੌਦਾਂ ਦਸੰਬਰ ਨੂੰ ਉਹਨਾਂ ਦਾ ਕਾਰਿਆਕਾਲ ਵੀ ਖਤਮ ਹੋ ਗਿਆ ਤੇ ਰਿਜ਼ਾਈਨ ਦੇਣ ਦੇ ਵਿੱਚ ਕੋਈ ਜਾਂ ਰਿਜ਼ਾਈਨ ਐਕਸੈਪਟ ਕਰਨ ਦੇ ਵਿੱਚ ਕੋਈ ਦਿੱਕਤ ਤੇ ਹੈ ਹੀ ਨਹੀਂ। ਲੇਕਿਨ ਦਿੱਕਤ ਹੈਗੀ ਹੈ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਉਸ ਹੁਕਮਨਾਮੇ ਦੇ ਹਿਸਾਬ ਨਾਲ ਬਣਾਈ ਸੀਗੀ, ਉਹਦੇ ਵਿੱਚ ਕੁਝ ਗੱਲਾਂ ਏਦਾਂ ਦੀ ਚੱਲੀਆਂ ਕਿ ਜਿਹੜੇ ਸੁਧਾਰ ਲਹਿਰ ਵਾਲੇ ਇਸ ਕਮੇਟੀ ਦੇ ਵਿੱਚ ਪਾਏ ਨੇ ਉਹ ਕਿਸ ਤਰੀਕੇ ਨਾਲ ਇੱਥੋਂ ਕੱਢੀਏ, ਚਾਰ ਮੈਂਬਰ ਆਪਣੇ ਹੋਰ ਐਡ ਕਰਕੇ ਮੈਂਬਰਸ਼ਿਪ ਡਰਾਈਵ ਆਪਾਂ ਸ਼ੁਰੂ ਕਰੀਏ। ਇਹਦਾ ਰਸਤਾ ਸਿੱਧੇ ਸਿੱਧੇ ਤੇ ਨਹੀਂ ਨਜ਼ਰ ਆਉਂਦਾ, ਪਰ ਜਦ ਵੱਡੇ ਲੋਕ ਇਸ ਮਾਮਲੇ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਕੋਈ ਅੰਦਰ ਅੰਦਰ ਖਾਤੇ ਬੰਦ ਕਮਰਿਆਂ ਦੇ ਵਿੱਚ ਇਹਦਾ ਰਸਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜੇ ਪੰਥ ਦੀ ਗੱਲ ਕਰੀਏ ਤੇ ਇਸ ਤਰੀਕੇ ਦੀ ਕੋਈ ਵੀ ਐਕਟੀਵਿਟੀ ਹੁੰਦੀ ਹੈ ਉਹਨੂੰ ਕਿਸ ਤਰੀਕੇ ਨਾਲ ਪੰਥ ਲਏਗਾ ਇਹ ਵੀ ਗੱਲ ਸਮਝ ਤੋਂ ਬਾਹਰ ਨਹੀਂ ਹੈਗੀ। ਪਰ ਹਾਂ, ਤੀਹ ਤਰੀਕ ਦੀ ਮੀਟਿੰਗ ਜਿਹੜੀ ਜਥੇਦਾਰ ਸਾਹਿਬ ਦੇ ਉੱਤੇ ਕਮੇਟੀ ਬਣਾਈ ਸੀਗੀ, ਯਾਨੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਉਹਦੇ ਉੱਤੇ ਡਿਸੀਜਨ ਹੋਣਾ ਸੀ। ਤੀਹ ਨੂੰ ਬੰਦ ਆ, ਹੁਣ ਇਕੱਤੀ ਨੂੰ ਹੋਏਗੀ, ਇਕੱਤੀ ਨੂੰ ਨਵਾਂ ਸਾਲ ਹੈ, ਸ਼ਾਇਦ ਅੱਗੇ ਨਾ ਐਕਸਟੈਂਡ ਹੋ ਜਾਏ। ਐਦਾਂ ਦੀ ਗੱਲਾਂ ਵੀ ਪੰਥਕ ਹਲਕਿਆਂ ਦੇ ਵਿੱਚ ਚੱਲ ਰਹੀ ਹੈ।
ਨਹੀਂ, ਅੱਗੇ ਐਕਸਟੈਂਡ ਤਾਂ ਕੀ ਹੋਣੀ ਹੈ ਜੀ, ਫਿਰ ਤਾਂ ਜ਼ਿਆਦਾ ਹੀ ਮੁਸ਼ਕਲ ਆਊਗੀ, ਫਿਰ ਤਾਂ ਮੰਨਿਆ ਜਾਊਗਾ ਕਿ ਜਾਣਬੁੱਝ ਕੇ ਟਲ ਰਹੇ ਆ। ਇਕੱਤੀ ਨੂੰ ਹੋ ਜਾਏਗੀ, ਹੋਰ ਵੀ ਕਈ ਮਾਮਲੇ ਹੋਣਗੇ। ਲੇਕਿਨ ਇੰਦਰਪ੍ਰੀਤ ਜੀ, ਇੱਕ ਸਵਾਲ ਮੈਂ ਟੈਕਨੀਕਲ ਤੁਹਾਡੇ ਤੋਂ ਪੁੱਛਣਾ ਇਸੇ ਮਾਮਲੇ 'ਚ ਲਾਸਟ ਆਪਣਾ, ਕਿ ਜਦੋਂ ਚੌਦਾਂ ਦਸੰਬਰ ਨੂੰ ਬਕੌਲ ਡਾਕਟਰ ਦਲਜੀਤ ਸਿੰਘ ਚੀਮਾ ਤੇ ਅਕਾਲੀ ਦਲ ਹੁਣ ਟਰਮ ਪੂਰੀ ਹੋ ਗਈ, ਤੇ ਇਹ ਆਪਾਂ ਮੰਨ ਵੀ ਲਿਆ ਵੀ ਟਰਮ ਪੂਰੀ ਹੋ ਗਈ, ਤਾਂ ਫਿਰ ਕੋਰ ਕਮੇਟੀ ਜਾਂ ਬਾਕੀ ਜ਼ਿਲ੍ਹਾ ਪ੍ਰਧਾਨ ਜਥੇਬੰਦਕ ਤੌਰ ਤੇ ਉਹਨੂੰ ਆਪਾਂ ਮੰਨ ਸਕਦੇ ਹਾਂ ਵੀ ਇਹ ਜੀ ਜ਼ਿਲ੍ਹਾ ਪ੍ਰਧਾਨ ਨੇ ਤੇ ਇਹ ਕੋਰ ਕਮੇਟੀਆਂ ਤਾਂ ਇਹ ਵਰਕਿੰਗ ਕਮੇਟੀਆਂ, ਉਹ ਤਾਂ ਆਪਣੇ ਆਪ ਹੀ ਨਹੀਂ ਹੋ ਗਈਆਂ ਜੀ ਖਤਮ?
ਨਹੀਂ, ਦੇਖੋ, ਖਤਮ ਤਾਂ ਹੋ ਹੀ ਗਈਆਂ, ਲੇਕਿਨ ਜਦ ਤੱਕ ਅਗਲਾ ਕੋਈ ਨਵਾਂ ਸਿਸਟਮ ਨਹੀਂ ਬਣਦਾ, ਉਦੋਂ ਤੱਕ ਕਈ ਵਾਰ ਕਹਿ ਦਿੰਦੇ ਵੀ ਕੇਅਰ ਟੇਕਰ ਟਾਈਪ 'ਚ ਇਹੀ ਰਹਿਣਗੇ, ਤਾਂ ਉਸੇ ਰੂਪ 'ਚ ਹੀ ਹੈ। ਮੈਂ ਇਹਨੂੰ ਉਸੇ ਰੂਪ 'ਚ ਲੈਣਾ। ਇਸੇ ਕਰਕੇ ਤੁਸੀਂ ਇਹ ਨਾ ਸਮਝੋ ਕਿ ਪਾਰਟੀ ਨੇ ਸਾਰੇ ਦੇ ਸਾਰੇ ਬੰਦੇ ਬੁਲਾਏ ਨੇ। ਬਹੁਤ ਸਾਰੇ ਬੰਦਿਆਂ ਨਾਲ ਸਾਡੀ ਜਦੋਂ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਬੁਲਾਇਆ ਹੀ ਨਹੀਂ। It means party ਇਹ ਸਮਝਦੀ ਹੈ ਵੀ ਬਹੁਤ ਸਾਰੇ ਬੰਦੇ ਜਿਹੜੇ ਨੇ ਸਾਡੇ ਨਹੀਂ ਹੈ, ਇਹ ਫਲਾਣੇ ਗਰੁੱਪ ਨਾਲ ਆਏ, ਚੰਦੂ ਮਾਜਰਾ ਨਾਲ ਆਏ, ਜਾਂ ਕਿਸੇ ਨਾਲ ਵੀ ਏਦਾਂ ਕਹਿ ਸਕਦੇ ਆ ਨਾ ਆਪਾਂ, ਜਿਹੜੇ ਕੋਈ ਬੰਦੇ ਪੌਕਟਾਂ ਦੇ ਵਿੱਚ ਕਿਸੇ ਦੀ ਆਪਣੀ ਲੀਡਰਸ਼ਿਪ ਹੁੰਦੀ ਹੈ, ਜਾਂ ਪਟਿਆਲਾ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਜਿਹੜੇ ਚੰਦੂ ਮਾਜਰਾ ਹੋਰਾਂ ਦਾ ਗਰੁੱਪ ਭਾਰੂ ਹੈ, ਤਾਂ ਇਹਦਾ ਮਤਲਬ ਹੈ ਵੀ ਜਿਹੜੇ ਉੱਥੇ ਦੇ ਜਿਹੜੇ ਬੰਦੇ ਹੋਣਗੇ ਤਾਂ ਉਹ ਬੰਦਿਆਂ ਨੂੰ ਨਹੀਂ ਕਾਲ ਕੀਤਾ ਗਿਆ ਹੋਣਾ। ਇਸ ਤਰ੍ਹਾਂ ਹੀ ਹੋਰ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਬੁਲਾਇਆ ਤਾਂ ਗਿਆ ਪਰ ਸਾਡੇ ਨਾਲ ਉਸ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਕੀਤੀ ਜਿਹੜੀ ਤੁਸੀਂ, ਜਿਵੇਂ ਦੋ ਚਾਰ ਮੈਂ ਸਵਾਲ ਦਿੱਤੇ ਨੇ, ਜਾਂ ਤਾਂ ਇਹ ਦੇਖੋ ਟਾਲਣ ਵਾਲੀ ਗੱਲ ਹੋ ਸਕਦੀ ਹੈ ਕਿ ਉਹ ਬੰਦਾ ਸਾਨੂੰ ਟਾਲ ਹੀ ਰਿਹਾ ਹੋਵੇ ਕਿ ਨਹੀਂ ਮੈਂ ਦੱਸਣਾ ਨਹੀਂ, ਇਹ ਗੱਲ ਇੱਕ ਤਾਂ ਇਹ ਤਰੀਕਾ ਹੋ ਸਕਦਾ। ਪਰ ਕੁਝ ਇਹ ਵੀ ਹੋ ਸਕਦਾ ਕਿ ਬੰਦੇ ਨੂੰ, ਪਾਰਟੀ ਨੂੰ ਵਿਸ਼ਵਾਸ ਨਾ ਹੋਵੇ ਵੀ ਆਹ ਬੰਦਾ ਸਾਡਾ ਸਾਡੇ ਹੰਡਰਡ ਪਰਸੈਂਟ ਹੈ। ਮਤਲਬ ਕੱਲ ਜਿਹੜੀ ਗੱਲ ਮੈਂ ਤੁਹਾਨੂੰ ਬਾਰ-ਬਾਰ ਜਿਹੜੀ ਗੱਲ ਤੇ ਜ਼ੋਰ ਦੇ ਰਿਹਾ ਨਾ, ਉਹ ਇਹ ਸੀ ਕਿ ਅਸੀਂ ਕਿਸ ਤਰ੍ਹਾਂ ਉਹ ਬੰਦੇ ਆਇਡੈਂਟੀਫਾਈ ਕਰਨੇ ਆ ਜਿਹੜੇ ਬੰਦੇ ਪਿਓਰਲੀ ਪਿਓਰਲੀ ਸਾਡੇ ਹੋਣ, ਅਸੀਂ ਉਹਨਾਂ ਨੂੰ ਉੱਠਣ ਲਈ ਕਹੀਏ ਤੇ ਉੱਠ ਜਾਣ, ਬੈਠਣ ਲਈ ਕਹੀਏ ਤੇ ਬੈਠ ਜਾਣ, ਇਸ ਤਰ੍ਹਾਂ ਦੇ ਬੰਦੇ ਹੀ ਡੈਲੀਗੇਟ ਬਣਾਉਣ ਦੀ ਗੱਲ ਚੱਲ ਰਹੀ ਹੈ। ਸੋ ਇਹ ਜਿਹੜੀ ਚੀਜ਼ ਤੁਸੀਂ ਗੱਲ ਕਰ ਰਹੇ ਹੋ ਕਿ ਜਦੋਂ ਚੌਦਾਂ ਦਸੰਬਰ ਨਿਕਲ ਗਿਆ ਤਾਂ ਇਹਦਾ ਮਤਲਬ ਇਹ ਹੈ ਕਿ ਸਾਰੇ ਭੰਗ ਹੋ ਗਏ, ਹੋ ਗਿਆ, ਹੋ ਵੀ ਗਏ। ਇਸ ਕਰਕੇ ਵੀ ਮੇ ਬੀ ਜਿਹੜੀ ਇਹ ਸੁਖਬੀਰ ਬਾਦਲ ਹੋਰਾਂ ਨੇ ਜਿਹੜੀ ਮੀਟਿੰਗ ਬੁਲਾਈ ਹੈ, ਇਹ ਐਸੇ ਤਰ੍ਹਾਂ ਦੀ ਸਰਸਰੀ ਮੀਟਿੰਗ ਹੀ ਹੋਵੇ, ਉਹਨਾਂ ਨੇ ਕਿਹਾ ਹੀ ਨਾ ਹੋਵੇ ਵੀ ਇਹ ਕੋਰ ਕਮੇਟੀ ਦੀ ਮੀਟਿੰਗ ਹੈ ਜਾਂ ਜ਼ਿਲ੍ਹਾ ਪ੍ਰਧਾਨ ਨੇ। ਹਾਂ, ਜਿਹੜੇ ਰਹੇ ਨੇ ਕੋਰ ਕਮੇਟੀ ਜਾਂ ਜ਼ਿਲ੍ਹਾ ਪ੍ਰਧਾਨ ਜਾਂ ਕੋਈ ਹੋਰ, ਉਹ ਲੋਕਾਂ ਨੂੰ ਬੁਲਾ ਲਿਆ ਗਿਆ, ਇਸ ਤਰ੍ਹਾਂ ਵੀ ਹੋ ਸਕਦਾ, ਕਿਉਂਕਿ ਪਾਰਟੀ ਆਫਿਸ 'ਚ ਤਾਂ ਮੀਟਿੰਗ ਹੋਈ ਨਹੀਂ ਹੈ, ਸੁਖਬੀਰ ਬਾਦਲ ਦੇ ਘਰ ਹੋਈ ਹੈ। ਤੇ ਸੁਖਬੀਰ ਬਾਦਲ ਵੀ ਜਦੋਂ ਅਸਤੀਫਾ ਦੇ ਹੀ ਚੁੱਕੇ ਨੇ ਤਾਂ ਉਹ ਵੀ ਕੋਈ ਮੀਟਿੰਗ ਚੇਅਰ ਕਰਨ ਦੀ ਸਥਿਤੀ 'ਚ ਤਾਂ ਹੈ ਨਹੀਂ ਹੈ, ਤਾਂ ਮੇ ਵੀ ਪਾਰਟੀ ਦੇ ਉਹ ਬੰਦੇ ਜਿਹੜੇ ਇਹਨਾਂ ਦੇ ਆਪਣੇ ਨੇ ਉਹਨਾਂ ਨੂੰ ਹੀ ਕਾਲ ਕੀਤਾ ਗਿਆ ਹੋਵੇ।
ਬਿਲਕੁਲ, ਇਹੀ ਤਾਂ ਸਵਾਲ ਮੈਂ ਕਲੀਅਰ ਕਰਨਾ ਚਾਹੁੰਦਾ ਸੀਗਾ ਕਿ ਦਰਅਸਲ ਇਸੇ ਕਰਕੇ ਇਹਨੂੰ ਅਧਿਕਾਰਤ ਮੀਟਿੰਗ ਨਹੀਂ ਕੀਤਾ ਗਿਆ ਔਰ ਅਧਿਕਾਰਤ ਤੌਰ ਤੇ ਵੀ ਇਹਦੇ ਚ ਕੋਰ ਕਮੇਟੀ ਹੈ ਜੀ, ਜ਼ਿਲ੍ਹਾ ਪ੍ਰਧਾਨ ਨੇ ਜਾਂ ਇਹ ਮੀਟਿੰਗ ਹਲਕਾ ਇੰਚਾਰਜਾਂ ਦੀ, ਇਸ ਤਰ੍ਹਾਂ ਨਹੀਂ ਹੈ। ਲੇਕਿਨ ਕਿਉਂਕਿ ਉਹੀ ਕੈਟੇਗੋਰਿਕ ਤਰੀਕੇ ਨਾਲ ਗੱਲਾਂ ਬਾਤਾਂ ਹੋਈਆਂ, ਉਵੇਂ ਹੀ ਲੋਕ ਸੱਦੇ ਗਏ, ਲੇਕਿਨ ਹੈ ਸਭ ਕੁਝ ਗੈਰ ਰਸਮੀ ਸੀਗਾ ਔਰ ਇਸੇ ਕਰਕੇ ਇਹ ਸਭ ਕੁਝ ਗੁਪਤ ਵੀ ਰੱਖਿਆ ਗਿਆ। ਹੋ ਸਕਦਾ ਹੈ ਕਿ ਇਹ ਸਭ ਜਿਹੜਾ ਇਹਨੂੰ ਇਸ ਤਰੀਕੇ ਨਾਲ ਹੀ ਅੱਗੇ ਵਧਾਇਆ ਜਾਵੇ ਤਾਂ ਕਿ ਰਣਨੀਤੀ ਬਣਾਈ ਜਾ ਸਕੇ। ਭਾਸਕਰ ਸਾਹਿਬ, ਮੁੱਖ ਮੰਤਰੀ
ਵੈਸੇ ਤੇ ਵੈਸੇ ਤੇ ਤੁਸੀਂ ਇਸ ਮੀਟਿੰਗ ਨੂੰ ਜਿਸ ਤਰੀਕੇ ਨਾਲ ਇੰਦਰਪ੍ਰੀਤ ਉਹਨਾਂ ਨੇ ਵੀ ਦੱਸਿਆ ਵੀ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ ਵਿੱਚ ਆਪਾਂ ਲਿਖਦੇ ਨਾ ਗੈਰ ਰਸਮੀ, ਗੈਰ ਰਸਮੀ ਦੀ ਇਹ ਮੀਟਿੰਗ ਸੀਗੀ ਔਰ ਉਹਨੂੰ ਹੀ ਅੱਗੇ ਵਧਾਇਆ ਗਿਆ।
ਭਾਸਕਰ ਸਾਹਿਬ, ਤੁਸੀਂ ਕਰਦੇ ਹੋ ਸ਼ਰਾਰਤ, ਤੇ ਸ਼ਰਾਰਤ ਸੀਰੀਅਸ ਜਦੋਂ ਮਾਮਲੇ ਫਸੇ ਹੋਣ ਚੰਗੀ ਵੀ ਲੱਗ ਜਾਂਦੀ ਕਿਸੇ ਵੇਲੇ। ਚਲੋ।